ਸੰਗਤ ਸੇਵਾ ਦੀ ਸੇਵਾ ਦੀ ਲਾਗੀ ਚਾਰ ਪਹਿਰ ਦੀ ਸੇਵਾ ਕਰਦੀ ਰਾਤ ਦੀ ਇੱਕ ਪਹਿਰ ਵਿੱਚ ਸੰਗਤ ਸੇਵਾ ਕਰਦੀ, ਤਿੰਨ ਘੰਟਿਆਂ ਦਾ ਸਮਾਂ ਹੁੰਦਾ ਇੱਕ ਪਹਿਰ ਦੇ ਵਿੱਚ। ਅੱਠ ਪਹਿਰ ਦੇ ਦਿਨ ਰਾਤ ਹੁੰਦੀ ਹੈ, ਚਾਰ ਪਹਿਰ ਦਾ ਦਿਨ ਹੁੰਦਾ, ਚਾਰ ਪਹਿਰ ਦੀ ਰਾਤ ਹੁੰਦੀ ਆ, ਤਿੰਨ ਘੰਟਿਆਂ ਦਾ ਇੱਕ ਪਹਿਰ ਬਣਦਾ। ਤੇ ਤਿੰਨ ਕੁ ਘੰਟੇ ਦੇ ਕਰੀਬ ਸਮਾਂ ਸਾਰੀ ਸੰਗਤ ਲੱਗੀ ਰਹੀ, ਮਿੱਟੀ ਪੁੱਟ ਪੁੱਟ ਕੇ ਬਾਹਰ ਕੱਢਣ। ਛੋਟੇ ਜਿਹੇ ਆਕਾਰ ਦਾ ਜਿਹੜਾ ਸਰੋਵਰ ਸੀ ਇੰਨੇ ਸੁੰਦਰ ਬਣ ਗਿਆ।
ਇਕ ਸੰਧਿਆ ਸਭ ਗੁਰੂ ਹਟਾਏ, ਸੰਗਤ ਥਿਤ ਹੋਏ ਬਾਟ ਅਲਾਏ।
ਜਦੋਂ ਸੰਧਿਆ ਹੋ ਗਈ, ਨਾਲ ਸੂਰਜ ਅਸਤ ਹੋ ਗਿਆ, ਗੁਰੂ ਰਹਿਰਾਸ ਸਾਹਿਬ ਦੀ ਬੇਨਤੀ ਦਾ ਸਮਾਂ ਹੋ ਗਿਆ। ਸਤਿਗੁਰਾਂ ਨੇ ਕਹਿੰਦੇ ਸਾਰੀ ਸੰਗਤ ਨੂੰ ਰੋਕ ਲਿਆ ਵੀ ਭਾਈ ਹੁਣ ਰੁਕ ਜਾਓ। ਸੰਗਤ ਚਿੱਤ ਹੋਏ ਬਾਤ ਅਲਾਏ। ਸਤਿਗੁਰਾਂ ਨੇ ਬਚਨ ਕੀਤਾ ਵੀ ਹੁਣ ਸਾਰੀ ਸੰਗਤ ਖੜ ਜਾਓ ਭਾਈ, ਰੁਕ ਜਾਣਾ ਕਰੋ।
ਸ੍ਰੀ ਗੁਰ ਜੀ ਤੀਰਥ ਇਸ ਕੇਰਾ, ਧਰਮੋ ਨਾਮ ਹੋਏ ਬਿਦਤ ਵਡੇਰਾ।
ਤੇ ਇਸ ਪ੍ਰਕਾਰ ਕਹਿੰਦੇ ਸੰਗਤ ਨੇ ਫਿਰ ਬੇਨਤੀ ਕੀਤੀ, ਪਾਤਸ਼ਾਹ ਇਹ ਜੋ ਪਾਵਨ ਧਾਮ ਦੀ, ਪਾਵਨ ਤੀਰਥ ਦੀ ਆਪ ਜੀ ਰਚਨਾ ਕਰ ਰਹੇ ਹੋ, ਇਸ ਦਾ ਸੁੰਦਰ ਨਾਮ ਦੀ ਰਚਨਾ ਕਰੋ, ਉਹਦਾ ਸਾਰੇ ਜਗਤ ਭਰ ਦੇ ਵਿੱਚ ਜ਼ਾਹਰ ਹੋ ਜਾਵੇ ਨਾਮ, ਉਹ ਨਾਮ ਦੀ ਰਚਨਾ ਕਰੋ।
ਸੁਣ ਬੁੱਢੇ ਕੋ ਬੂਝਨ ਠਾਨਾ, ਕੌਣ ਨਾਮ ਇਸ ਕਰਹਿ ਬਖਾਨਾ।
ਉਸ ਸਮੇਂ ਸੰਗਤ ਦੀ ਅਰਜ਼ੋਈ ਸੁਣ ਕਰਕੇ ਸ਼ਾਂਤੀ ਦੇ ਪੁੰਜ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਪਾਸ ਖਲੋਤੇ ਸਨ, ਗੁਰੂ ਘਰ ਦੇ ਪ੍ਰਮੁੱਖ ਸੇਵਾ ਦੇ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਬਾਰਾਂ ਵਰਿਆਂ ਦੀ ਉਮਰਾਂ ਦੇ ਵਿੱਚ ਜਗਤ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ। ਛੇ ਪਾਤਸ਼ਾਹੀਆਂ ਤੱਕ ਹੱਥੀਂ ਸੇਵਾ ਕੀਤੀ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਵੱਡਾ ਰੁਤਬਾ ਪ੍ਰਾਪਤ ਕੀਤਾ ਬਾਬਾ ਬੁੱਢਾ ਸਾਹਿਬ ਜੀ। ਉਹ ਪਾਸ ਹੀ ਖਲੋਤੇ ਸੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ। ਉਹਨਾਂ ਨੂੰ ਸਾਹਿਬ ਜੀਆਂ ਨੇ ਪੁੱਛਣਾ ਕੀਤਾ ਕਿ ਬਾਬਾ ਬੁੱਢਾ ਜੀ ਵੀ ਇੱਕ ਜੋ ਪਾਵਨ ਸਰੋਵਰ ਹੈ, ਇਸ ਦਾ ਕੀ ਨਾਮ ਰੱਖਣਾ ਕਰੀਏ?
ਹੋਏ ਸਾਰਥ ਫਲਦਾਇਕ ਭਾਰੀ, ਮਰਜਤ ਅਗ ਕੀ ਮੈਲ ਉਤਾਰੀ।
ਇਹ ਜੋ ਪਾਵਨ ਤੀਰਥ ਹੈ ਕਹਿੰਦੇ ਇਹ ਸਾਰਥ ਹੋਵੇਗਾ, ਭਾਵ ਸਹਿਤ ਅਰਥ ਦੇ ਹੋਵੇਗਾ, ਫਲਦਾਇਕ ਭਾਰੀ। ਜਿਹੜਾ ਇੱਥੇ ਆ ਕੇ ਇਸ਼ਨਾਨ ਕਰੇਗਾ, ਦਰਸ਼ਨ ਪਰਸਨ ਕਰੇਗਾ, ਟਹਿਲ ਕਰੇਗਾ, ਇਸ ਪਾਵਨ ਸਰੋਵਰ 'ਚ ਇਸ਼ਨਾਨ ਕਰ ਲਿਆ ਕਰੂਗਾ, ਉਹਦਾ ਵੀ ਇੱਥੇ ਇਸ਼ਨਾਨ ਕੀਤਾ, ਟਹਿਲ ਕੀਤੀ, ਵਿਅਰਥੀ ਨਹੀਂ ਜਾਊਗੀ, ਭਾਵ ਭਾਰੀ ਫਲਦਾਈ ਹੋਊਗੀ।
ਹਾਂਜੀ।
ਸ਼੍ਰੀ ਗੁਰ ਤੁਮ ਸਰਬੱਗ ਵਿਸਾਲਾ, ਲਖੋ ਬਿਰਤਾਂਤ ਜੋ ਹੋਏ ਤ੍ਰੈ ਕਾਲਾ।
ਜਿਹੜਾ ਗੁਰੂ ਕਾ ਸਿੱਖ ਇਸ ਪਾਵਨ ਸਥਾਨ ਤੇ ਆ ਕੇ ਪਾਵਨ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਦੀ ਜਨਮਾਂ ਜਨਮਾਂਤਰਾਂ ਦੇ ਪਾਪ ਕਰਮਾਂ ਦੀ ਮੈਲ ਵੀ ਉਤਰ ਜਿਆ ਕਰੇਗੀ। ਐਸਾ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਵਨ ਸ੍ਰੀ ਰਾਮਸਰ ਸਾਹਿਬ ਸਰੋਵਰ ਜੀ ਦੇ ਇਸ਼ਨਾਨ ਦਾ, ਦਰਸ਼ਨ ਇਸ਼ਨਾਨ ਦਾ ਮਹਾਤਮ ਦੱਸਦੇ ਨੇ। ਐਸੇ ਗੁਰੂ ਕੇ ਬਚਨ ਸੁਣ ਕੇ ਬਾਬਾ ਬੁੱਢਾ ਜੀ ਸਾਹਿਬ ਕਹਿਣ ਲੱਗੇ, ਹੇ ਸ਼੍ਰੋਮਣੀ ਸਤਿਗੁਰੂ, ਚੇਤਨਤਾ ਦਾ ਸਰੂਪ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਆਪ ਜੀ ਤੇ ਸਰਬ ਜਾਣਨਹਾਰ ਹੋ ਸਤਿਗੁਰੂ ਜੀ।
ਰਾਵਰ ਅਸ਼ਟ ਨ ਸਮਰਥ ਕਾਹੂ, ਧਰਹੁ ਨਾਮ ਜਿਵ ਹੋਏ ਮਨ ਮਾਹੂ।
ਆਪ ਜੀ ਤੇ ਸਭ ਜਾਣਦੇ ਹੋ ਸਤਿਗੁਰੂ ਜੀ, ਮਨ ਕਰਕੇ ਤਰਈ ਕਾਲ ਗਿਆਤੇ ਹੋ। ਜਿਸ ਪ੍ਰਕਾਰ ਆਪ ਜੀ ਦੇ ਬਰਾਬਰ ਭਲਾ ਕੌਣ ਸਮਰੱਥਾਵਾਨ ਹੈ, ਕੌਣ ਤਾਕਤ ਵਾਲਾ ਹੈ। ਆਪ ਜੀ ਕਿਰਪਾ ਕਰਕੇ ਜਿਸ ਤਰ੍ਹਾਂ ਆਪ ਜੀ ਨੂੰ ਭਾਉਂਦਾ ਹੈ, ਹਜ਼ੂਰ ਨੂੰ ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਪਾਵਨ ਸਰੋਵਰ ਦਾ ਨਾਮ ਰੱਖਣਾ ਕਰੋ।
ਸ਼੍ਰੀ ਅਰਜਨ ਸਭ ਸੁਨਤ ਉਚਾਰਾ, ਪੰਚ ਬਟੀ ਥਿਤ ਰਾਮ ਉਦਾਰਾ।
ਸਤਿਗੁਰੂ ਨੂੰ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੋ ਸ੍ਰੀ ਸ਼੍ਰੋਮਣੀ ਨੇ, ਸ੍ਰੀ ਸ਼ੋਭਨੀਕ ਨੇ ਸਤਿਗੁਰੂ ਜੀ, ਸਾਰਿਆਂ ਦੀ ਬੇਨਤੀ ਸੁਣ ਕਰਕੇ ਸ੍ਰੀ ਮੁਖ ਤੋਂ ਉਚਾਰਨਾ ਕੀਤਾ।
ਇਹਾ ਰਾਮ ਕੋ ਨਾਮ ਸੋ ਬਾਸਾ, ਰਚੈ ਗ੍ਰੰਥ ਸਾਹਿਬ ਸੁਖ ਰਾਸਾ।
ਸਤਿਗੁਰੂ ਕਹਿੰਦੇ, ਹੇ ਭਾਈ, ਹੇ ਗੁਰੂ ਕਿਉ ਸਿੱਖੋ, ਇਹ ਜੋ ਪਾਵਨ ਸਥਾਨ ਹੈ ਨਾ, ਇੱਥੇ ਸਰਬ ਵਿਆਪਕ ਜੋ ਰਮਿਆ ਹੋਇਆ ਪਰਮੇਸ਼ਰ ਹੈ ਵਾਹਿਗੁਰੂ। ਰਾਮ ਦਾ ਅਰਥ ਹੁੰਦਾ ਰਮਿਆ ਹੋਇਆ, ਰਮਿਆ ਭਾਵ ਸਰਬ ਵਿਆਪਕ ਹੈ, ਕਣ ਕਣ ਚ ਮੌਜੂਦ ਹੈ ਜਿਹੜਾ ਪਰਮਾਤਮਾ। ਉਸ ਪਰਮਾਤਮਾ ਦਾ ਜੋ ਪਾਵਨ ਨਾਮ ਹੈ ਉਹ ਇਸ ਸਥਾਨ ਦੇ ਉੱਪਰ ਜਪਿਆ ਗਿਆ, ਜਪਿਆ ਜਾਵੇਗਾ। ਇਸ ਕਰਕੇ ਉਹ ਜੋ ਪਾਵਨ ਨਾਮ ਹੈ ਨਾ ਪਰਮੇਸ਼ਰ ਵਾਹਿਗੁਰੂ ਜੀ ਦਾ, ਉਸ ਨਾਮ ਦਾ ਇਸ ਸਥਾਨ ਦੇ ਉੱਪਰ ਵਾਸਾ ਹੈ। ਤੇ ਇਸ ਸਥਾਨ ਦੇ ਉੱਪਰ ਪਾਵਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਰਚਨਾ ਕੀਤੀ ਜਾਣੀ ਹੈ।
ਨਾਮ ਸੋ ਨਾਮੀ ਭੇਦ ਨ ਕੋਈ, ਏਕ ਰੂਪ ਜਾਣਤ ਸਭ ਲੋਈ।
ਨਾਮ ਤੇ ਨਾਮੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਦੋਨੇ ਇੱਕ ਹੀ ਰੂਪ ਹੋ ਜਾਂਦੇ ਆ। ਜਿਹੜਾ ਨਾਮ ਤੇ ਦੂਸਰਾ ਨਾਮੀ ਇੱਕ ਹੀ ਰੂਪ ਹੋ ਜਾਂਦੇ ਆ, ਦੋਨਾਂ ਦੇ ਵਿੱਚ ਕੋਈ ਭੇਦ ਨਹੀਂ ਹੈ। ਇਹ ਨਾਮ ਜਪਣ ਵਾਲੇ ਸਾਰੇ ਜਿਤਨੇ ਤੱਤ ਵੇਤੇ ਲੋਕ ਜਾਣਦੇ ਹਨ।
ਰਾਮ ਨਾਮ ਕੀ ਮਹਿਮਾ ਮਹਾ, ਰਚੈ ਗ੍ਰੰਥ ਸਾਹਿਬ ਜੀ ਇਹਾ।
ਇੱਕ ਤੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਬਹੁਤ ਵੱਡੀ ਮਹਿਮਾ ਹੈ, ਨਾਮ ਦੀ ਬੜੀ ਮਹੱਤਤਾ ਹੈ। ਜਿਹੜਾ ਨਾਮ ਜਪਦਾ ਉਹਦੀ ਮਹਿਮਾ ਕਥਨ ਹੀ ਨਹੀਂ ਕੀਤੀ ਜਾ ਸਕਦੀ। ਨਾਮ ਦੀ ਵੱਡੀ ਭਾਰੀ ਮਹਿਮਾ ਹੈ। ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਸਾਰੀ ਗੁਰਬਾਣੀ ਦੇ ਵਿੱਚ ਨਾਮ ਦੀ ਮਹਿਮਾ ਪੜ੍ਹਦੇ ਸੁਣਦੇ ਹਾਂ।
ਨਾਮ ਦੀ ਵੱਡੀ ਭਾਰੀ ਮਹਿਮਾ ਹੈ, ਸਤਿਗੁਰੂ ਜੀ ਕਹਿੰਦੇ। ਦੂਸਰਾ, ਇਸ ਪਾਵਨ ਸਥਾਨ ਦੇ ਉੱਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ ਦੀ ਰਚਨਾ ਕੀਤੀ ਜਾਣੀ ਹੈ।
ਜਾਂ ਤੇ ਨਾਮ ਰਾਮ ਸਰ ਹੋਵਾ, ਪਾਤਕ ਘਾਤਕ ਮਜਤ ਜੋਵਾ।
ਸਤਿਗੁਰੂ ਜੀ ਫਰਮਾਉਂਦੇ ਨੇ, ਇਸ ਕਰਕੇ ਜੋ ਪਾਵਨ ਸਥਾਨ ਹੈ ਇਸ ਦਾ ਨਾਮ ਰਾਮਸਰ ਹੋਵੇਗਾ। ਭਾਵ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੋ ਰਮਿਆ ਹੋਇਆ ਵਿਆਪਕ ਹੈ, ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਸਰ ਸਰੋਵਰ ਹੈ। ਇਸ ਸਥਾਨ ਦਾ ਪਾਵਨ ਇਹ ਨਾਮ ਹੋਵੇਗਾ, ਰਾਮਸਰ ਹੋਵੇਗਾ। ਤੇ ਜਿਹੜਾ ਵੀ ਇੱਥੇ ਆ ਕਰਕੇ ਇਸ਼ਨਾਨ ਕਰੇਗਾ ਨਾ, ਪਾਵਨ ਸਰੋਵਰ 'ਚ ਇਸ਼ਨਾਨ ਕਰ ਲਿਆ ਕਰੇਗਾ, ਚੁੱਭਾ ਲਾਵੇਗਾ, ਸ਼ਰਧਾ ਰੱਖ ਕੇ, ਚਿੱਤ 'ਚ ਭਾਵ ਰੱਖ ਕਰਕੇ, ਉਹਦੇ ਪਾਪ ਜਿਹੜੇ ਆ ਖਤਮ ਹੋ ਜਾਇਆ ਕਰਨਗੇ, ਨਾਸ ਹੋ ਜਾਇਆ ਕਰਨਗੇ।
ਸੁਨ ਸੰਗਤ ਸਗਰੀ ਹਰ ਖਾਈ, ਹਾਥ ਜੋਰ ਕਰ ਗਰੀਬ ਨਿਵਾਈ।
ਸਾਰੀ ਸੰਗਤ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ੍ਰੀ ਮੁਖ ਕਮਲ ਤੋਂ ਐਸਾ ਬਚਨ ਸੁਣ ਕਰਕੇ, ਪਾਵਨ ਸਰੋਵਰ ਦਾ ਨਾਮ ਸ੍ਰੀ ਰਾਮਸਰ ਸਾਹਿਬ ਸਰੋਵਰ ਸੁਣ ਕਰਕੇ ਸਾਰੀ ਸੰਗਤ ਬਹੁਤ ਖੁਸ਼ ਹੋਈ। ਹੱਥ ਜੋੜ ਕਰ ਗਰੀਬ ਨਵਾਈ, ਸਾਰੀ ਸੰਗਤ ਨੇ ਹੱਥ ਜੋੜ ਕਰਕੇ ਸਤਿਗੁਰਾਂ ਨੂੰ ਸਿਰ ਨਵਾ ਕਰਕੇ ਮੱਥਾ ਟੇਕਣਾ ਕੀਤਾ।
ਤਿਸ ਪਰਥਾਏ ਸ਼ਬਦ ਗੁਰ ਕੀਨਾ, ਨਾਮ ਮਹਾਤਮ ਕੋ ਧਰ ਦੀਨਾ।
ਤੇ ਪਾਵਨ ਸ੍ਰੀ ਰਾਮਸਰ ਸਰੋਵਰ ਜੀ ਦੀ ਜਿਹੜੀ ਮਹਿਮਾ ਦੇ ਵਿੱਚ ਪਾਵਨ ਸ੍ਰੀ ਰਾਮਸਰ ਸਾਹਿਬ ਸਰੋਵਰ ਦੇ ਪਰਥਾਏ ਸਤਿਗੁਰਾਂ ਨੇ ਪਾਵਨ ਸ਼ਬਦ ਵੀ ਉਸੇ ਸਮੇਂ ਸ੍ਰੀ ਮੁਖ ਤੋਂ ਉਚਾਰਨ ਕੀਤਾ, ਜਿਸ ਪਾਵਨ ਸ਼ਬਦ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਮਹਿਮਾ ਰੱਖੀ ਹੈ, ਨਾਮ ਦਾ ਮਹਾਤਮ ਦੱਸਿਆ ਹੈ।
ਸ਼੍ਰੀ ਮੁਖ ਵਾਕ ਗੌੜੀ ਮਹੱਲਾ ਪੰਜਵਾ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸੋਭਨੀਕ ਮੁਖਾਰਬਿੰਦ ਤੋਂ ਪਾਵਨ ਸ਼ਬਦ ਉਚਾਰਨ ਕਰਦੇ ਨੇ। ਗੌੜੀ ਪਾਵਨ ਰਾਗ ਦਾ ਰਾਗਣੀ ਦਾ ਨਾਮ ਹੈ। ਮਹੱਲਾ ਪੰਜਵਾਂ, ਅਰਥਾਤ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਮੁਜੱਸਮੇ, ਸਹਿਣਸ਼ੀਲਤਾ ਦੀ ਹੱਦ, ਵੈਰਾਗ, ਤਿਆਗ, ਗਿਆਨ ਦੇ ਪੁੰਜ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸ ਪਾਵਨ ਸ਼ਬਦ ਨੂੰ ਉਚਾਰਨ ਕਰਦੇ ਹਨ।
ਨਿਤ ਪ੍ਰਤ ਨਾਵਨ ਰਾਮ ਸਰ ਕੀਜੈ, ਝੋਲ ਮਹਾਰਸ ਹਰ ਅੰਮ੍ਰਿਤ ਪੀਜੈ।
ਸਤਿਗੁਰੂ ਜੀ ਫਰਮਾਨ ਕਰਦੇ ਨੇ, ਹੇ ਭਾਈ ਗੁਰੂ ਕਿਉ ਸਿੱਖੋ, ਨਿਤਾ ਪ੍ਰਾਤੀ ਰੋਜ਼ਾਨਾ ਹੀ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਨਿਤਾ ਪ੍ਰਤ। ਨਿਤ ਤੋਂ ਭਾਵ ਹੁੰਦਾ ਰੋਜ਼ਾਨਾ। ਨਿਤ ਸ਼ਬਦ ਉੱਥੇ ਵਰਤਿਆ ਜਾਂਦਾ ਜਿਹੜਾ ਕੰਮ ਰੋਜ਼ਾਨਾ ਕਰਨਾ ਹੋਵੇ। ਆਪਾਂ ਬਾਣੀ ਰੋਜ਼ਾਨਾ ਪੜ੍ਹਦੇ ਆ, ਜਿੰਨੀ ਬਾਣੀ ਰੋਜ਼ਾਨਾ ਪੜ੍ਹਦੇ ਉਹਨੂੰ ਨਿਤਨੇਮ ਕਹਿੰਦੇ ਆ।
ਜਿਹੜਾ ਕਰਮ ਰੋਜ਼ਾਨਾ ਕੀਤਾ ਜਾਵੇ ਉਹਨੂੰ ਬੁੱਧੀਜੀਵੀ ਨਿਤ ਕਰਮ ਕਹਿੰਦੇ ਆ। ਉਸੇ ਤਰ੍ਹਾਂ ਗੁਰਦੇਵ ਜੀ ਨੇ ਉਪਦੇਸ਼ ਕੀਤਾ, ਨਿਤ ਪ੍ਰਤ ਰੋਜ਼ਾਨਾ ਹੀ ਹਰ ਰੋਜ਼ ਗੁਰੂ ਕੇ ਸਿੱਖ ਨੇ ਕੀ ਕਰਨਾ? ਨਹਾਵਣ ਨਹਾਉਣਾ ਹੈ। ਰਾਮ ਸਰ ਕੀਜੈ, ਜੋ ਪਾਵਨ ਸਰੋਵਰ ਹੈ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਰਾਮਸਰ ਸਾਹਿਬ ਸਰੋਵਰ, ਉਸ ਸਰੋਵਰ ਦੇ ਵਿੱਚ ਗੁਰੂ ਕੇ ਸਿੱਖ ਨੇ ਜਦੋਂ ਵੀ ਜਾਣਾ ਹੈ ਤੇ ਇਸ਼ਨਾਨ ਜ਼ਰੂਰ ਕਰਨਾ। ਗੁਰੂ ਕੇ ਸਿੱਖਾਂ ਨੇ ਨਿਤਾ ਪ੍ਰਾਤੀ ਰਾਮਸਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ। ਸਵਾਲ ਹੋਇਆ ਵੀ ਜਿਹੜਾ ਸ੍ਰੀ ਰਾਮਸਰ ਸਾਹਿਬ ਸਰੋਵਰ ਹੈ ਉਹ ਸਾਖਿਆਤ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਹੈ। ਜਿਹੜੇ ਦੂਰ ਦੁਰਾਡੇ ਵਸਦੇ ਗੁਰੂ ਕੇ ਸਿੱਖ ਹੈ ਉਹ ਸ੍ਰੀ ਰਾਮਸਰ ਸਰੋਵਰ ਦੇ ਵਿੱਚ ਇਸ਼ਨਾਨ ਨਿਤਾ ਪ੍ਰਤ ਕਿਵੇਂ ਕਰਨਗੇ? ਗੁਰੂ ਕਾ ਹੁਕਮ ਹੈ, ਸਿੱਖ ਟਾਲ ਨਹੀਂ ਸਕਦਾ, ਸਿੱਖ ਵਾਸਤੇ ਇਸ਼ਨਾਨ ਕਰਨਾ ਲਾਜ਼ਮੀ ਹੈ। ਗੁਰੂ ਕਾ ਹੁਕਮ ਗੁਰੂ ਕੇ ਸਿੱਖ ਨਾਲ ਸਿੱਖਾਂ ਨੇ ਮੰਨਣ ਕਰਨਾ। ਫਿਰ ਗੁਰੂ ਕੇ ਸਿੱਖ ਰਾਮਸਰ ਸਰੋਵਰ ਦੇ ਵਿੱਚ ਕਿਵੇਂ ਇਸ਼ਨਾਨ ਕਰਨ, ਜੋ ਰਮੇ ਹੋਏ ਪਰਮੇਸ਼ਰ ਵਾਹਿਗੁਰੂ ਜੀ ਦਾ ਅੰਤਰਗਤ ਤੀਰਥ ਰੂਪੀ ਸਰੋਵਰ ਹੈ ਨਾ, ਨਾਮ ਰੂਪੀ ਸਰੋਵਰ ਹੈ, ਉਸ ਨਾਮ ਰੂਪੀ ਸਰੋਵਰ ਦੇ ਵਿੱਚ ਗੁਰੂ ਕੇ ਸਿੱਖਾਂ ਨੇ ਰੋਜ਼ਾਨਾ ਹੀ ਨਿਤਾ ਪ੍ਰਾਤੀ ਜਿਸ ਵੀ ਕਿਸੇ ਜਗ੍ਹਾ ਤੇ ਹੋਈਏ, ਜਿਸ ਵੀ ਕਿਸੇ ਪਿੰਡ ਸ਼ਹਿਰ ਟਿਕਾਣੇ ਤੇ ਹੋਈਏ, ਚੌਂਕੜਾ ਮਾਰ ਕੇ ਇਸ਼ਨਾਨ ਕਰਕੇ ਸਮਾਧੀ ਸਥਿਤ ਹੋ ਕਰਕੇ ਅੰਤਰਗਤ ਤੀਰਥ ਦੇ ਵਿੱਚ ਉਸ ਰਾਮਸਰ ਸਰੋਵਰ ਦੇ ਉੱਪਰ ਇਸ਼ਨਾਨ ਗੁਰੂ ਕੇ ਸਿੱਖਾਂ ਨੇ ਨਿਤਾ ਪ੍ਰਾਤੀ ਕਰਨਾ ਹੈ।
ਨਿਰਮਲ ਉਦਕ ਗੋਬਿੰਦ ਕਾ ਨਾਮ।
ਝੋਲ ਮਹਾਰਸ ਅੰਮ੍ਰਿਤ ਪੀਜੈ। ਫਿਰ ਮਹਾਰਾਜ ਜੀ ਨੇ ਬਚਨ ਕੀਤਾ, ਹੇ ਗੁਰੂ ਕੇ ਸਿੱਖੋ, ਝੋਲ ਹੁੰਦਾ ਵੀ ਜਲ ਨੂੰ ਝੋਲਾ ਜਿਹਾ ਮਾਰ ਦੇਣਾ, ਭਾਵ ਹਿਲਾ ਜੇ ਦੇਣਾ, ਹਿਲਾ ਕਰਕੇ ਜੇ ਕਹਿੰਦੇ ਮਹਾਰਸ ਹਰ ਅੰਮ੍ਰਿਤ ਪੀਜੈ, ਜਿਹੜਾ ਨਾਮ ਰਸ ਨੂੰ ਝੋਲਾ, ਜੋ ਅੰਮ੍ਰਿਤ ਸਰੋਵਰ ਹੈ ਉਹ ਝੋਲਾ ਜਿਹਾ ਮਾਰ ਕਰਕੇ ਉਹਦੇ ਵਿੱਚੋਂ ਜੋ ਅੰਮ੍ਰਿਤ ਰੂਪ ਜਲ ਹੈ ਸ੍ਰੀ ਰਾਮਸਰ ਸਰੋਵਰ ਦੇ ਵਿੱਚੋਂ ਪੀਣਾ ਹੈ। ਗੁਰੂ ਕੇ ਸਿੱਖਾਂ ਨੇ ਜਲ ਛਕਣਾ ਵੀ ਹੈ, ਉਹਦੇ ਵਿੱਚੋਂ ਚੂਲਾ ਵੀ ਲੈਣਾ। ਪਹਿਲਾਂ ਇਸ਼ਨਾਨ ਵੀ ਕਰਨਾ, ਫਿਰ ਵਿੱਚੋਂ ਹਿਲਾ ਕਰਕੇ ਜਲ ਨੂੰ ਵਿੱਚੋਂ ਚੂਲਾ ਵੀ ਲੈ ਲੈਣਾ, ਝੋਲਾ ਜਿਹਾ ਮਾਰ ਕੇ। ਅੰਮ੍ਰਿਤ ਰੂਪ ਹੈ ਪਾਵਨ ਸਰੋਵਰ ਦਾ ਜਲ, ਕੋਈ ਸ਼ੰਕਾ ਨਹੀਂ ਕਰਨਾ। ਅੱਜ ਕੱਲ੍ਹ ਬਹੁਤ ਸਾਰੇ ਸ਼ੰਕੇ ਪੈਦਾ ਕਰ ਦਿੱਤੇ ਗਏ ਨੇ, ਮਨ ਘੜਤ ਬਾਤਾਂ ਬਹੁਤ ਸਾਰੇ ਲੋਕ ਬਣਾ ਕਰਕੇ ਸੰਗਤ ਦੇ ਵਿੱਚ ਗਲਤ ਫਹਿਮੀਆਂ ਫੈਲਾਉਣ ਵਾਸਤੇ, ਸੰਗਤ ਨੂੰ ਭ੍ਰਮਿਤ ਕਰਨ ਵਾਸਤੇ, ਨਿਸ਼ਬਦ ਕਰਨ ਵਾਸਤੇ ਫੈਲਾ ਦਿੰਦੇ। ਪਾਵਨ ਗੁਰਬਾਣੀ ਦੇ ਬੋਲ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੁਰੂ ਕਾ ਸਿੱਖ ਪਹਿਲਾਂ ਰਾਮਸਰ ਸਰੋਵਰ ਦੇ ਵਿੱਚ ਇਸ਼ਨਾਨ ਕਰੇ, ਫਿਰ ਝੋਲਾ ਮਾਰ ਕਰਕੇ ਹਿਲਾ ਕਰਕੇ ਅੰਮ੍ਰਿਤ ਸਰੋਵਰ ਦੇ ਵਿੱਚੋਂ ਕਹਿੰਦੇ ਜਿਹੜਾ ਅੰਮ੍ਰਿਤ ਰੂਪ ਜਲ ਹੈ ਪਾਵਨ ਸ੍ਰੀ ਰਾਮਸਰ ਸਰੋਵਰ ਦੇ ਵਿੱਚੋਂ ਕਿਸੇ ਗੁਰੂ ਕਾ ਸਿੱਖ ਲੈ ਕਰਕੇ ਛਕ ਲੈਣਾ ਕਰੇ ਤੇ ਜਿਹੜਾ ਅੰਤਰਗਤ ਤੀਰਥ ਆ ਉਹਦੇ ਵਿੱਚੋਂ ਨਾਮ ਦਾ ਜਿਹੜਾ ਨਾਮ ਜਲ ਹੈ, ਅੰਮ੍ਰਿਤ ਰੂਪ ਨਾਮ ਜਲ ਹੈ, ਉਹ ਨਾਮ ਰੂਪੀ ਅੰਮ੍ਰਿਤ ਜਲ ਦਾ ਜਿਹੜਾ ਰਸਨਾ ਦੇ ਉੱਪਰ ਜਪ ਕਰਕੇ ਉਹ ਅੰਮ੍ਰਿਤ ਰਸ ਨਾਮ ਰਸ ਪੀਣਾ ਕਰੇ।
ਨਿਰਮਲ ਉਦਕ ਗੋਵਿੰਦ ਕਾ ਨਾਮ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵਿਸ਼ਰਾਮ ਦੇ ਕਰਕੇ ਰਹਾਉ ਤੋਂ ਅਗਲਾ ਪਦ ਫਰਮਾਨ ਕਰਦੇ ਨੇ, ਨਿਰਮਲ ਉਦਕ ਗੋਬਿੰਦ ਕਾ ਨਾਮ। ਅੰਤਰੀ ਵੀ ਅਰਥ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਹੇ ਭਾਈ ਜਿਹੜਾ ਪਰਮੇਸ਼ਰ ਜੋ ਗੋਬਿੰਦ ਹੈ, ਗੋ ਨਾਮ ਇੰਦਰੀਆਂ ਦਾ ਬਿੰਦ ਨਾਮ ਰੱਖਿਆ ਦਾ ਰੱਖਿਆ ਦਾ, ਜਾਂ ਗੋ ਨਾਮ ਪ੍ਰਿਥਵੀ ਦਾ ਵੀ ਹੈ, ਬਿੰਦ ਨਾਮ ਰੱਖਿਆ ਦਾ, ਜੋ ਸਰਬ ਪ੍ਰਿਥਵੀ ਦੀ ਭੂਮੰਡਲ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ, ਉਸ ਨੂੰ ਗੋਬਿੰਦ ਕਹਿੰਦੇ ਆ। ਉਹ ਜੋ ਗੋਬਿੰਦ ਪਰਮੇਸ਼ਰ ਵਾਹਿਗੁਰੂ ਹੈ, ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਜੋ ਪਾਵਨ ਨਾਮ ਹੈ ਨਿਰਮਲ ਉਦਕ, ਉਹ ਪਵਿੱਤਰ ਜਲ ਦੀ ਨਿਆਈ ਹੈ। ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਪਵਿੱਤਰ ਜਲ ਹੈ, ਜਿਹੜਾ ਗੁਰੂ ਕਾ ਸਿੱਖ ਸਤ ਸੰਗਤ ਰੂਪੀ ਤੀਰਥ ਦੇ ਉੱਪਰ ਆ ਕਰਕੇ ਪਵਿੱਤਰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰਦਾ, ਨਾਮ ਦਾ ਜਲ ਛਕਦਾ ਹੈ, ਤਾਂ ਉਸ ਦਾ ਕਲਿਆਣ ਹੋ ਜਾਂਦਾ ਹੈ।
ਮੰਜਲ ਕਰਤ ਪੂਰਨ ਸਭ ਕਾਮ।
ਸਤ ਸੰਗਤ ਰੂਪੀ ਤੀਰਥ ਤੇ ਆ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਜਲ ਦੇ ਨਾਲ ਇਸ਼ਨਾਨ ਕਰਨ ਨਾਲ ਪੂਰਨ ਸਭ ਕਾਮ, ਗੁਰੂ ਕੇ ਸਿੱਖ ਦੀਆਂ ਸਾਰੀਆਂ ਹੀ ਕਾਮ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ, ਜਾਂ ਜਿਤਨੇ ਮਨੋਰਥਾਂ ਰੂਪੀ ਕਾਮ ਹੈ ਨਾ, ਸਾਰੇ ਸਫਲੇ ਹੋ ਜਾਂਦੇ ਹਨ।
ਸੰਤ ਸੰਗ ਤੈ ਗੋਸ਼ਟ ਹੋਏ।
ਜੋ ਪਾਵਨ ਸ੍ਰੀ ਰਾਮਸਰ ਸਾਹਿਬ ਸਰੋਵਰ ਹੈ, ਉੱਥੇ ਗੁਰੂ ਕੇ ਜਿਹੜੇ ਸੰਤ ਪੁਰਸ਼ ਹੈ, ਨਾਮ ਰਸੀਏ ਪੁਰਸ਼ ਹੈ, ਉਹਨਾਂ ਦੇ ਨਾਲ ਗਿਆਨ ਦੀ ਪਰ ਪਾਵਨ ਗੁਰਬਾਣੀ ਦੀ ਜਿਹੜੀ ਅਗੰਮੀ ਵਿਚਾਰ ਹੋਵੇਗੀ।
ਕੋਟ ਜਨਮ ਕੇ ਕਿਲਵਿਖ ਖੋਏ।
ਇਹ ਜੋ ਭਾਈ ਨਾਮ ਰੂਪ ਤੀਰਥ ਹੈ ਨਾ, ਸਤ ਸੰਗਤ ਰੂਪੀ ਤੀਰਥ ਹੈ, ਉਸ ਪਾਵਨ ਸਥਾਨ ਦੇ ਉੱਪਰ ਗੁਰੂ ਕੇ ਜਿਹੜੇ ਸੰਤ ਪੁਰਸ਼ ਹੈ, ਸਾਧੂ ਜਨ ਹੈ, ਭਜਨ ਕਰਨ ਵਾਲੇ ਲੋਕ ਹੈ, ਪਰਮਾਰਥ ਦੇ ਰਾਹ ਤੇ ਚੱਲਣ ਵਾਲੇ ਲੋਕ ਹੈ, ਰੱਬੀ ਬਾਣੀ ਦੀ ਵਿਚਾਰ ਕਰਦੇ ਆ, ਗਿਆਨ ਦੀਆਂ ਗੋਸ਼ਟੀਆਂ ਵਿਚਾਰਾਂ ਕਰਦੇ ਆ। ਜਿਹੜੇ ਗੁਰੂ ਕੇ ਸਿੱਖ ਉਹਨਾਂ ਗੋਸ਼ਟੀਆਂ ਨੂੰ ਸੁਣਦੇ ਆ, ਕੋਟ ਜਨਮ ਕੇ ਕਿਲਵਿਖ ਖੋਏ, ਉਹਨਾਂ ਦੇ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਕਰਮ ਨਾਸ ਹੋ ਜਾਂਦੇ ਹਨ।
ਸਿਮਰਹਿ ਸਾਧ ਕਰਹਿ ਆਨੰਦ।
ਸਾਧ ਜਿਹੜੇ ਗੁਰਮੁਖ ਪੁਰਸ਼, ਉੱਤਮ ਜੀਵਨ ਵਾਲੇ ਉੱਤਮ ਪੁਰਸ਼, ਸ੍ਰੇਸ਼ਟ ਪੁਰਸ਼, ਮਹਾਪੁਰਸ਼ ਪਰਮੇਸ਼ਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ, ਪਰਮੇਸ਼ਰ ਵਾਹਿਗੁਰੂ ਜੀ ਦੇ ਚੇਤੇ ਦੇ ਵਿੱਚ, ਯਾਦ ਦੇ ਵਿੱਚ ਜੁੜ ਕਰਕੇ ਬਹਿੰਦੇ ਆ, ਕਰਹਿ ਆਨੰਦ, ਉਹਨਾਂ ਦੇ ਜੀਵਨ ਦੇ ਵਿੱਚ ਆਨੰਦ ਆ ਜਾਂਦਾ, ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੇ ਜੀਵਨ ਨੂੰ ਸਾਧ ਬਣਾ ਲੈਂਦੇ ਆ, ਸਾਧ ਤੋਂ ਭਾਵ ਉੱਤਮ ਜੀਵਨ, ਚੰਗਾ ਜੀਵਨ, ਗੁਰੂ ਕੀ ਸੰਗਤ ਕਰਕੇ, ਸੰਤ ਪੁਰਸ਼ਾਂ ਦੀ ਸੰਗਤ ਕਰਕੇ, ਭਜਨ ਕਰਕੇ ਜਿਹੜੇ ਗੁਰੂ ਕੇ ਸਿੱਖ ਜੀਵਨ ਨੂੰ ਸਾਧ ਬਣਾ ਲੈਂਦੇ ਆ ਨਾ, ਉੱਤਮ ਬਣਾ ਲੈਂਦੇ ਆ, ਤੇ ਉਹ ਗੁਰੂ ਕੇ ਸਿੱਖਾਂ ਦੇ ਜੀਵਨ ਦੇ ਵਿੱਚ ਆਨੰਦ ਆ ਜਾਂਦਾ। ਆਨੰਦ ਵੀ ਅੱਗੇ ਜਾ ਕਰਕੇ ਜਿਹੜਾ ਵਿਦਵਾਨਾਂ ਨੇ ਤਿੰਨ ਤਰ੍ਹਾਂ ਦਾ ਕਥਨ ਕੀਤਾ। ਜਿਹੜਾ ਆਮ ਜਿਹੜਾ ਆਨੰਦ ਸਾਰੇ ਲੋਕਾਂ ਨੂੰ ਹੀ ਆਉਂਦਾ, ਜਿਹੜਾ ਸੰਸਾਰ ਦੇ ਸੁੱਖਾਂ ਦਾ ਆਨੰਦ ਹੈ ਤੇ ਸੰਸਾਰ ਦੇ ਸਾਰੇ ਲੋਕ ਵਿਆਪਕ ਇਸ ਨੂੰ ਮਾਣ ਰਹੇ ਆ। ਫਿਰ ਜਿਹੜਾ ਭਜਨ ਦਾ ਆਨੰਦ ਹੈ, ਦੂਜਾ ਹੁੰਦਾ ਭਜਨ ਆਨੰਦ। ਉਹ ਭਜਨ ਦਾ ਆਨੰਦ ਭਜਨ ਕਰਨ ਵਾਲਿਆਂ ਨੂੰ ਪ੍ਰਾਪਤ ਹੁੰਦਾ। ਫਿਰ ਤੀਸਰਾ ਜਿਹੜਾ ਹੁੰਦਾ ਹੈਗਾ ਬ੍ਰਹਮ ਗਿਆਨ ਦਾ ਆਨੰਦ, ਉਹਨੂੰ ਬ੍ਰਹਮਾਨੰਦ ਕਹਿੰਦੇ ਆ। ਉਹ ਜੀਵਨ ਮੁਕਤ ਜਿਹੜੇ ਲੋਕ ਹੁੰਦੇ ਆ ਨਾ, ਬ੍ਰਹਮਾਨੰਦ ਜੀਵਨ ਮੁਕਤ, ਜੀਵਨ ਮੁਕਤ ਜਿਹੜੇ ਪੁਰਸ਼ ਹੁੰਦੇ ਆ, ਉਹਨਾਂ ਨੂੰ ਬ੍ਰਹਮਾਨੰਦ ਦੀ ਪ੍ਰਾਪਤੀ ਹੁੰਦੀ ਆ। ਉਹ ਬ੍ਰਹਮਾਨੰਦ ਨੂੰ ਮਾਣਦੇ ਆ। ਭਜਨ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਭਜਨ ਦਾ ਆਨੰਦ ਪ੍ਰਾਪਤ ਹੁੰਦਾ, ਭਜਨਾਨੰਦ। ਜਿਹੜੇ ਬ੍ਰਹਮ ਦੀ ਬਿਰਤੀ 'ਚ ਲੀਨ ਹੋ ਜਾਂਦੇ ਆ, ਜਿਨ੍ਹਾਂ ਦਾ ਚਿੱਤ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਜੁੜ ਜਾਂਦਾ, ਜਿਨ੍ਹਾਂ ਦੀ ਪਰਮੇਸ਼ਰ ਵਾਹਿਗੁਰੂ ਜੀ ਦੇ ਸਰੂਪ ਦੇ ਵਿੱਚ ਅਭੇਦਤਾ ਹੋ ਜਾਂਦੀ ਹੈ ਭਜਨ ਕਰਦੇ ਆ, ਉਹਨਾਂ ਨੂੰ ਫਿਰ ਜੀਵਨ ਮੁਕਤ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ। ਉਹ ਗੁਰਮੁਖ ਲੋਕ ਬ੍ਰਹਮਾਨੰਦ ਨੂੰ ਮਾਣਦੇ। ਇਸ ਤਰ੍ਹਾਂ ਜਿਹੜਾ ਆਨੰਦ ਦੇ ਵੀ ਪ੍ਰਕਾਰ ਹਨ। ਤੇ ਜਿਹੜੇ ਗੁਰੂ ਕੇ ਸਿੱਖ ਪਰਮੇਸ਼ਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ, ਜੀਵਨ ਨੂੰ ਸਾਧ ਬਣਾ ਲੈਂਦੇ ਆ, ਭਾਵ ਉੱਤਮ ਬਣਾ ਲੈਂਦੇ ਆ, ਉਹਨਾਂ ਨੂੰ ਸਾਰੇ ਹੀ ਆਨੰਦ ਪ੍ਰਾਪਤ ਹੋ ਜਾਂਦਾ। ਉਹਨਾਂ ਨੂੰ ਦੁਨਿਆਵੀ ਸੰਸਾਰ ਦੇ ਆਨੰਦ ਵੀ ਮਿਲ ਜਾਂਦੇ ਆ, ਜਿਹੜੇ ਸੁੱਖ ਰੂਪ ਆਨੰਦ ਆ। ਭਜਨ ਕਰਦੇ ਆ, ਭਜਨ ਦਾ ਆਨੰਦ ਵੀ ਆਉਂਦਾ। ਫਿਰ ਗੁਰੂ ਕਿਰਪਾ ਦੇ ਦੁਆਰਾ ਜਦੋਂ ਬ੍ਰਹਮ ਲੀਨਤਾ ਹੋ ਜਾਂਦੀ ਹੈ ਤੇ ਬ੍ਰਹਮਾਨੰਦ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ।
ਸਿਮਰਹਿ ਸਾਧ ਕਰਹਿ ਆਨੰਦ।
ਜਿਹੜੇ ਗੁਰੂ ਕੇ ਸਿੱਖ ਪਰਮੇਸ਼ਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ, ਉਹਨਾਂ ਦਾ ਜੀਵਨ ਸਾਧ ਉੱਤਮ ਹੋ ਜਾਂਦਾ। ਕਰਹਿ ਆਨੰਦ, ਉਹ ਭਾਈ ਲੋਕ ਪਰਲੋਕ ਦੋਹਾਂ ਜਹਾਨਾਂ ਦਾ ਆਨੰਦ ਸੁੱਖ ਮਾਣਦੇ ਹਨ।
ਮਨ ਤਨ ਰਵਿਆ ਪਰਮਾਨੰਦ।
ਉਹਨਾਂ ਦੇ ਮਨ ਤੇ ਤਨ ਦੇ ਵਿੱਚ ਜਿਹੜਾ ਰਵਿਆ ਕਣ ਕਣ ਦੇ ਵਿੱਚ ਵਿਆਪਕ ਪਰਮੇਸ਼ਰ ਵਾਹਿਗੁਰੂ ਪਰਮਾਤਮਾ ਹੈ, ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਪਰਮ ਵੱਡਾ ਆਨੰਦ ਉਹ ਪ੍ਰਾਪਤ ਹੋ ਜਾਂਦਾ ਉਹਨਾਂ ਗੁਰਸਿੱਖਾਂ ਨੂੰ।
ਜਿਸ ਹੈ ਪ੍ਰਾਪਤ ਹਰ ਚਰਨ ਨਿਧਾਨ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਵਨ ਸ਼ਬਦ ਦੀ ਆਖੀਰੀ ਪੰਕਤੀ ਕਥਨ ਕਰਦੇ ਨੇ, ਹੇ ਭਾਈ, ਜਿਹੜੇ ਗੁਰੂ ਕੇ ਸਿੱਖਾਂ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਰੂਪੀ ਚਰਨਾਂ ਦਾ ਜਿਹੜਾ ਨਿਧਾਨ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਦਾਸ ਤਿਸ ਹੈ ਕੁਰਬਾਨ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਚਮ ਨਾਨਕ ਪੰਚਮ ਰੂਪ ਫਰਮਾਨ ਕਰਦੇ ਨੇ, ਹੇ ਭਾਈ, ਆਪਣੇ ਆਪ ਨੂੰ ਸਤਿਗੁਰੂ ਨਿਮਾਣਤਾ ਦੇ ਵਿੱਚ ਰੱਖ ਕੇ ਦਾਸਾ ਭਾਵ ਦੇ ਵਿੱਚ ਜਣਾ ਕਰਕੇ ਸਤਿਗੁਰੂ ਫਰਮਾਨ ਕਰਦੇ ਨੇ, ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਣਾ, ਉਹਨਾਂ ਗੁਰੂ ਕੇ ਪਿਆਰ ਵਾਲਿਆਂ ਤੋਂ ਕੁਰਬਾਨ ਜਾਂਦਾ ਹਾਂ ਜਿਹੜੇ ਇਸ ਤਰ੍ਹਾਂ ਆਪਣਾ ਜੀਵਨ ਸਵਾਰ ਲੈਂਦੇ ਆ, ਸਿਮਰਨ ਕਰਕੇ, ਸੰਗਤ ਕਰਕੇ, ਸੇਵਾ ਕਰਕੇ, ਗੁਰਧਾਮਾਂ ਦੀ ਸੇਵਾ ਕਰਕੇ ਗੁਰੂ ਕੇ ਸਿੱਖ ਆਪਣਾ ਜੀਵਨ ਸਵਾਰ ਲੈਂਦੇ ਆ ਤੇ ਆਨੰਦ ਪ੍ਰਾਪਤ ਕਰ ਲੈਂਦੇ ਆ ਜੀਵਨ ਦੇ ਵਿੱਚ, ਜਿਨ੍ਹਾਂ ਨੂੰ ਪਰਮਾਨੰਦ ਦੀ ਪ੍ਰਾਪਤੀ ਹੋ ਜਾਂਦੀ ਆ। ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਆਨੰਦ ਖੇੜਾ ਪ੍ਰਾਪਤ ਹੋ ਜਾਂਦਾ ਜਿਨ੍ਹਾਂ ਨੂੰ, ਉਹਨਾਂ ਗੁਰੂ ਕੇ ਦਾਸਾਂ ਤੋਂ, ਸੇਵਕਾਂ ਤੋਂ ਸਾਹਿਬ ਜੀ ਕਹਿੰਦੇ ਮੈਂ ਕੁਰਬਾਨ ਜਾਂਦਾ ਹਾਂ। ਇਸ ਪ੍ਰਕਾਰ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਵਨ ਸ੍ਰੀ ਰਾਮਸਰ ਸਾਹਿਬ ਜੀ ਦੀ ਸਰੋਵਰ ਜੀ ਦੀ ਮਹਿਮਾ ਦੇ ਵਿੱਚ ਮਹਾਤਮ ਦੱਸਦੇ ਆ, ਨਾਮ ਦਾ ਮਹਾਤਮ ਦੱਸਦੇ ਆ, ਪਾਵਨ ਸ਼ਬਦ ਉਚਾਰਨ ਕਰਦੇ ਨੇ। ਇੱਥੇ ਪਾਵਨ ਸ਼ਬਦ ਦੀ ਸਮਾਪਤੀ ਹੋਈ ਹੈ। ਦਸਵੇਂ ਪਾਸੋਂ ਪਾਵਨ ਗੁਰ ਇਤਿਹਾਸ ਵਾਚਦੇ ਆ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਦਾਸ ਖਿਮਾ ਦਾ ਜਾਚਕ ਹੈ, ਆਪ ਗੁਰ ਸੰਗਤ ਬਖਸ਼ਣਹਾਰ ਹੋ, ਅਣਜਾਣ ਸੇਵਕ ਜਾਣ ਕਰਕੇ ਬਖਸ਼ ਲੈਣਾ। ਸਰਬੱਤ ਮਾਈ ਭਾਈ ਸੰਗਤਾਂ ਨੇ ਅਸੀਸ ਬਖਸ਼ਿਸ਼ ਕਰਨੀ। ਸੋ ਦੇਹੋ ਸੱਜਣ ਅਸੀਸਰੀਆ, ਜੈ ਹੋਵੈ ਸਾਹਿਬ ਸਿਉ ਮੇਲ।
ਜਿਸ ਹੈ ਪ੍ਰਾਪਤ ਹਰ ਚਰਨ ਨਿਧਾਨ, ਨਾਨਕ ਦਾਸ ਤਿਸ ਹੈ ਕੁਰਬਾਨ।
ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਨ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।